ਸੁੱਖਣ ਵਾਲੇ ਵਾਲੀ ਰੁਪਿੰਦਰ ਦੀ ਸਹੇਲੀ ਬੀਰਿੰਦਰ ਵੀ ਅੱਜ ਕੱਲ੍ਹ ਇਸ ਕੇਸ ਵਿੱਚ ਪੂਰੀ ਚਰਚਿਤ ਹੈ, ਕਿਉਂਕਿ ਜਿੰਨੀ ਕੁ ਦੋਸ਼ੀ ਰੁਪਿੰਦਰ ਤੇ ਹਰਕਮਲ ਆ, ਉਸ ਤੋਂ ਵੀ ਵੱਧ ਦੋਸ਼ੀ ਇਹ ਆ ਬੀਰਿੰਦਰ, ਕਿਉਂਕਿ ਬੀਰਿੰਦਰ ਵੀ ਇਸ ਸਾਰੇ ਘਟਨਾਕ੍ਰਮ ਵਿੱਚ ਪੂਰਾ ਰੋਲ ਨਿਭਾ ਰਹੀ ਸੀ। ਇਹ ਸਾਰੇ ਖੁਲਾਸੇ ਬੀਰਿੰਦਰ ਦੇ ਪਿੰਡ ਜਾਂ ਗਲੀ ਦੇ ਲੋਕਾਂ ਨੇ ਕੀਤਾ, ਕਿਉਂਕਿ ਗਲੀ ਦੇ ਲੋਕ ਇੱਕ ਦੂਜੇ ਨਾਲ ਗੱਲਾਂ ਤਾਂ ਕਰ ਰਹੇ ਸੀ ਕਿ ਇਹ ਕਿੰਨੀ ਵਿਗੜੀ ਹੋਈ ਸੀ, ਪਰ ਅੱਜ ਉਹ ਆਖਰ ਕੈਮਰੇ ਦੇ ਸਾਹਮਣੇ ਆ ਹੀ ਗਏ। ਉਹਨਾਂ ਨੇ ਦੱਸਿਆ ਕਿ ਇਸ ਦੇ ਲੱਛਣ ਸਾਨੂੰ ਕਾਫੀ ਸਮੇਂ ਤੋਂ ਦਿਸ ਰਹੇ ਸੀ, ਪਰ ਕੋਈ ਡਰਦਾ ਕਹਿੰਦਾ ਨਹੀਂ ਸੀ, ਕਿਉਂਕਿ ਇਸ ਦਾ ਭਰਾ ਵਿਦੇਸ਼ ਗਿਆ ਵਾ ਸੀ ਤੇ ਇਹ ਇਕੱਲੀ ਆਪਦੀ ਮਾਂ ਨਾਲ ਰਹਿ ਰਹੀ ਸੀ। ਅਗਲਾ ਕਹਿੰਦਾ ਅਸੀਂ ਕਿਸੇ ਦੀ ਧੀ ਭੈਣ ਦੀ ਗੱਲ ਕਰਕੇ ਕੀ ਲੈਣਾ, ਪਰ ਸਾਨੂੰ ਹੁਣ ਜੋ ਖੁਲਾਸੇ ਸਾਹਮਣੇ ਕੀਤੇ ਆ, ਇਸ ਤੋਂ ਪਤਾ ਲੱਗਦਾ ਕਿ ਇਸ ਨੇ ਹੀ ਗੁਰਵਿੰਦਰ ਨੂੰ ਮਾਰਨ ਦੀ ਸਾਜ਼ਿਸ਼ ਵਿੱਚ ਆਪਦਾ ਅਹਿਮ ਰੋਲ ਨਿਭਾਇਆ, ਕਿਉਂਕਿ ਇਹ ਮੈਡੀਕਲ ਸਾਇੰਸ ਦੀ ਸਟੂਡੈਂਟ ਸੀਗੀ ਤੇ ਇਸ ਨੇ ਹੀ ਰੁਪਿੰਦਰ ਨੂੰ ਟੀਕਾ ਲਾਉਣਾ ਸਿਖਾਇਆ ਸੀ। ਇਸ ਨੇ ਹੀ ਨਸ਼ੀਲੀਆਂ ਦਵਾਈਆਂ ਪ੍ਰੋਵਾਈਡ ਕਰਵਾਈਆਂ ਸੀ ਰੁਪਿੰਦਰ ਤੇ ਹਰਕਮਲ ਨੂੰ। ਕਹਿੰਦੇ ਆ ਜੋਗ ਨੂੰ ਜੋਗ ਟੱਕਰਦਾ, ਤੇ ਇਹ ਵੀ ਇੱਕ ਦੂਜੇ ਦੀਆਂ ਸਹੇਲੀਆਂ ਤਾਂ ਹੀ ਬਣੀਆਂ ਸੀ ਕਿਉਂਕਿ ਦੋਨਾਂ ਦੇ ਇੱਕੋ ਜਿਹੇ ਲੱਛਣ ਸੀ। ਨਹੀਂ ਤਾਂ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਕਿੱਥੇ ਕੁਵੇਲੇ ਬਾਹਰ ਨਿਕਲਦੀਆਂ? ਪਰ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੀਆਂ ਤਸਵੀਰਾਂ, ਕਿਵੇਂ ਅੱਧੀ ਰਾਤ ਨੂੰ ਰੈਸਟੋਰੈਂਟਾਂ 'ਚ ਜਾਂਦੀਆਂ ਸੀ, ਕੁੱਤੇ ਪਾਲਣ ਦਾ ਇਹਨਾਂ ਨੂੰ ਸ਼ੌਂਕ ਸੀ ਤੇ ਡੀਜਿਆਂ ਤੇ ਡਾਂਸ ਕਰਨਾ, ਕਿੱਥੋਂ ਦੀ ਇਹ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਕਰਦੀਆਂ? ਪਰ ਇਹ ਕਰਦੀਆਂ ਸੀ ਕਿਉਂਕਿ ਇਹਨਾਂ ਦੇ ਲੱਛਣ ਮਾੜੇ ਸੀ। ਹੁਣ ਜਦੋਂ ਬੀਰਿੰਦਰ ਨੂੰ ਜ਼ਮਾਨਤ ਮਿਲ ਗਈ ਆ ਤਾਂ ਸਾਰੇ ਲੋਕ ਹੱਕੇ ਬੱਕੇ ਰਹਿ ਗਏ ਆ, ਕਿਉਂਕਿ ਗੁਰਵਿੰਦਰ ਦੇ ਘਰਦਿਆਂ ਦੇ ਹਜੇ ਅੱਥਰੂ ਨਹੀਂ ਸੁੱਕੇ ਤੇ ਇਹ ਕੁੜੀ ਆਪਦੇ ਭਵਿੱਖ ਨੂੰ ਬਚਾਉਣ ਲਈ ਪੇਪਰ ਦਿੰਦੀ ਫਿਰਦੀ ਆ। ਪਤਾ ਨਹੀਂ ਕਿਹੜੇ ਦਾਅ ਪੇਚ ਇਸ ਦੇ ਘਰਦਿਆਂ ਨੇ ਲਾਏ ਆ ਜਿਹੜੀ ਇਹਨੂੰ 2 ਲੱਖ ਦੇ ਵਿੱਚ ਜ਼ਮਾਨਤ ਦਿੱਤੀ ਗਈ ਆ। ਇਹਨਾਂ ਦੇ ਨਾਲ ਦਾ ਇੱਕ ਹੋਰ ਸਾਥੀ ਜੋ ਹਰਕਮਲ ਦਾ ਦੋਸਤ ਆ, ਵਿਸ਼ੂ ਨਾਂ ਦਾ, ਉਹ ਵੀ ਇਸ ਸਾਰੀ ਪਲੈਨਿੰਗ ਦੇ ਵਿੱਚ ਸ਼ਾਮਲ ਸੀ, ਪਰ ਉਸ ਦਾ ਕਦੇ ਵੀ ਕੋਈ ਖੁਲਾਸਾ ਨਹੀਂ ਕੀਤਾ ਗਿਆ। ਕਿਉਂ? ਸੁਣਨ ਵਿੱਚ ਤਾਂ ਇਹ ਵੀ ਗੱਲ ਆਈ ਆ ਕਿ ਰੁਪਿੰਦਰ ਦੇ ਘਰ ਦੇ ਅਜੇ ਕਹਿ ਰਹੇ ਆ ਕਿ ਸਾਡੇ ਵੱਲੋਂ ਰੁਪਿੰਦਰ ਇਸ ਦੁਨੀਆ ਤੇ ਨਹੀਂ ਹੈ, ਅਸੀਂ ਭੁੱਲ ਚੁੱਕੇ ਹਾਂ ਕਿ ਸਾਡੀ ਕੋਈ ਰੁਪਿੰਦਰ ਨਾਂ ਦੀ ਕੁੜੀ ਹੈ, ਪਰ ਉਹ ਅੰਦਰ ਖਾਤੇ ਇਸ ਦੀ ਵੀ ਜ਼ਮਾਨਤ ਕਰਾਉਣ ਨੂੰ ਫਿਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਮੱਲਣ ਦੇ ਇੱਕ ਮਸ਼ਹੂਰ ਵਕੀਲ ਨੇ ਤਾਂ ਇਹ ਵੀ ਕਿਹਾ ਕਿ ਰੁਪਿੰਦਰ ਦੀ ਵੀ ਜ਼ਮਾਨਤ ਛੇਤੀ ਹੋਵੇਗੀ।